ਘਰੇ ਆਉਣ ਨੂੰ ਦਿਲ ਨਹੀਂ ਕਰਦਾ। ਜਦੋਂ ਤੁਸੀਂ ਘਰੇ ਆਉਂਦੇ ਆ, ਦਿਲ ਕਾਹਲਾ ਪੈਂਦਾ ਆ ਐਂਡ ਘਰੇ ਆਉਂਦੇ ਸਾਰ ਹੀ ਫੈਮਿਲੀ ਦੇ ਵਿੱਚ ਖਿੱਚ ਖਿੱਚ, ਲੜਾਈ ਝਗੜਾ ਹੋਣਾ ਸ਼ੁਰੂ ਹੋ ਜਾਂਦਾ ਆ ਐਂਡ ਤੁਹਾਡਾ ਦਿਲ ਕਰਦਾ ਆ ਕਿ ਘਰੇ ਨਹੀਂ ਰਹਿਣਾ, ਘਰੋਂ ਭੱਜ ਜਾਵਾਂ। ਇਦਾਂ ਦੀ ਸਿਚੁਏਸ਼ਨ 'ਚ ਘਰ ਦਾ ਕਿਹੜਾ ਜ਼ੋਨ ਚੈੱਕ ਕਰਨਾ ਚਾਹੀਦਾ ਆ? ਸਾਡੇ ਕੱਲ੍ਹ ਦੇ ਅਗੇਨ ਨਿਆਗਰਾ ਫਾਲ ਦੇ ਵਿਜ਼ਿਟ ਸ਼ੁਰੂ ਹੋਏ ਆ ਐਂਡ ਰਾਈਟ now ਮੈਂ ਨਿਆਗਰਾ ਫਾਲ ਦੇ ਵਿੱਚ ਆ ਐਂਡ ਜਿਹੜੀ ਫੈਮਿਲੀ ਦਾ ਘਰ ਮੈਂ ਵਿਜ਼ਿਟ ਕਰਕੇ ਹਟੀ ਆ, ਉਹਨਾਂ ਦੇ ਵਿੱਚ ਇਹੀ ਪ੍ਰੋਬਲਮ ਸੀਗੀ। ਅੱਜ ਤੋਂ ਡੇਢ ਮਹੀਨਾ ਪਹਿਲਾਂ ਮੈਨੂੰ ਇਹਨਾਂ ਦੀ ਕਾਲ ਆਈ ਸੀਗੀ ਕਿ ਸਰਬਜੀਤ, ਜਦੋਂ ਅਸੀਂ ਘਰ ਤੋਂ ਬਾਹਰ ਹੁੰਦੇ ਆ, ਸਾਰਾ ਕੁਝ ਠੀਕ ਹੁੰਦਾ, ਸਾਡੇ ਹਸਬੈਂਡ ਵਾਈਫ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਐਜ਼ ਸੂਨ ਐਜ਼ ਜਦੋਂ ਅਸੀਂ ਘਰੇ ਆਉਂਦੇ ਆ, ਘਰੇ ਆਣ ਕੇ ਆਪਣੀ ਕਨਵਰਸੇਸ਼ਨ ਕਰਨੀ ਸ਼ੁਰੂ ਕਰਦੇ ਆ, ਸਾਡੇ 'ਚ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਆ। ਕਦੀ ਅਸੀਂ ਰੋਟੀ ਰਾਤ ਦੀ ਖਾਂਦੇ ਆ ਐਂਡ ਕਦੀ ਸਾਡੀ ਰਾਤ ਦੀ ਰੋਟੀ ਨਹੀਂ ਖਾਂਦੇ, ਪਰ ਬਹੁਤ ਬੁਰਾ ਹਾਲ ਆ। ਐਂਡ ਫਿਰ ਕੀ ਹੋਇਆ, ਮੇਰੇ ਕਾਲ ਤੋਂ ਬਾਅਦ ਇਹੋ ਜਿੱਦਾਂ ਹਫ਼ਤੇ 2 ਹਫ਼ਤੇ ਬਾਅਦ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਹੋਈ ਐਂਡ ਘਰ ਛੱਡ ਕੇ ਚਲੇ ਗਏ। ਐਂਡ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਫੋਨ ਆਇਆ ਕਿ ਸਰਬਜੀਤ, ਪਲੀਜ਼ ਸਾਡੀ ਹੈਲਪ ਕਰੋ, ਕਿਉਂਕਿ ਮੇਰੇ ਹਸਬੈਂਡ ਬਹੁਤ ਚੰਗੇ ਆ, ਮੈਂ ਉਹਨਾਂ ਨੂੰ ਖੋਣਾ ਨਹੀਂ ਚਾਹੁੰਦੀ, ਆਪਦਾ ਘਰ ਨਹੀਂ ਗਵਾਉਣਾ ਚਾਹੁੰਦੀ। ਸੋ ਤੁਸੀਂ ਪਲੀਜ਼ ਜੇ ਆ ਕੇ ਦੇਖ ਸਕਦੇ ਆ ਕਿ ਸਾਡੇ ਘਰ 'ਚ ਕੀ ਪ੍ਰੋਬਲਮ ਆ, ਕਿਉਂ ਇਦਾਂ ਹੁੰਦਾ ਆ। ਐਂਡ ਅੱਜ ਜਦੋਂ ਇਹਨਾਂ ਦਾ ਘਰ ਵਿਜ਼ਿਟ ਕੀਤਾ ਤਾਂ ਕੀ ਦੇਖਿਆ, ਜਿਹੜਾ ਇਹਨਾਂ ਦਾ ਫੈਮਿਲੀ ਰੂਮ ਆ, ਉਹ ਵੀ ਘਰ ਦੀ ESE zone ਚ ਆਉਂਦਾ ਸੀ ਐਂਡ ਜਿਹੜਾ ਇਹਨਾਂ ਦਾ ਬੈੱਡਰੂਮ ਆ, ਉਹ ਵੀ ਘਰ ਦੀ ESE zone ਚ ਆਉਂਦਾ ਸੀਗਾ। ਸੋ ਜਿਹੜਾ ESE zone ਆ, ਇਹੋ ਐਂਜ਼ਾਈਟੀ ਦਾ ਜ਼ੋਨ ਆ, ਜਿਹਦੀ ਡਿਗਰੀ ਅਪਰੋਕਸੀਮੇਟਲੀ ਤੁਸੀਂ ਚੈੱਕ ਕਰ ਸਕਦੇ ਆ 115 ਤੋਂ ਲੈ ਕੇ 125 ਤੱਕ ਹੁੰਦੀ ਆ। ਐਂਡ ਜਦੋਂ ਤੁਸੀਂ ਆਪਣੇ ਘਰ ਦੇ ESE ਵਿੱਚ ਬੈਠ ਕੇ ਕੋਈ ਵੀ ਕਨਵਰਸੇਸ਼ਨ ਕਰਨ ਦੀ ਟਰਾਈ ਕਰਦੇ ਆ, ਤਾਂ ਉਹ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਕਿਹੜੇ ਟਾਈਮ ਕਿੰਨੇ ਵੱਡੇ ਆਰਗੂਮੈਂਟ ਦੇ ਵਿੱਚ ਬਦਲ ਜਾਂਦੀ ਆ ਐਂਡ ਜਿਹੜੀ ਗੱਲ ਦਾ ਕੋਈ ਮਤਲਬ ਨਹੀਂ ਹੁੰਦਾ ਐਂਡ ਬਾਅਦ ਵਿੱਚ ਲੜਾਈ ਤੋਂ ਬਾਅਦ ਵੀ ਕੋਈ ਲੜ ਸਿਰਾ ਨਹੀਂ ਪਤਾ ਲੱਗਦਾ ਕਿ ਲੜਾਈ ਸ਼ੁਰੂ ਕਾਹਤੋਂ ਹੋਈ ਸੀ। ਸੋ ਸਿਰਫ ESE ਦੇ ਵਿੱਚ ਬੈਠਣ ਦੇ ਨਾਲ ਐਂਡ ESE ਦੇ ਵਿੱਚ ਸੌਣ ਦੇ ਨਾਲ ਇਹ ਇੰਨਾ ਬਿਊਟੀਫੁਲ ਕਪਲ, ਇਹਨਾਂ ਦਾ ਘਰ ਖਰਾਬ ਹੋ ਚੱਲਾ ਸੀ। ਸੋ ਜੇ ਤੁਹਾਨੂੰ ਵੀ ਇਦਾਂ ਲੱਗਦਾ ਆ ਕਿ ਘਰ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਆ, ਤੁਸੀਂ ਬਿੱਲੀਆਂ ਵਾਂਗੂ ਲੜਦੇ ਆ ਜਦੋਂ ਘਰੇ ਆਉਂਦੇ ਆ, ਤਾਂ ਚੈੱਕ ਕਰੋ ਕਿ ਤੁਸੀਂ ਕਿਹੜੇ ਜ਼ੋਨ ਦੇ ਵਿੱਚ ਸਲੀਪ ਕਰਦੇ ਆ ਐਂਡ ਕਿਹੜੇ ਜ਼ੋਨ ਦੇ ਵਿੱਚ ਤੁਸੀਂ ਬੈਠਦੇ ਆ। ਜੇ ਤੁਸੀਂ ਆਪਣੇ ਘਰ ਦਾ ESE zone 'ਚ ਬੈਠਦੇ ਆ ਜਾਂ ਸਲੀਪ ਕਰਦੇ ਆ, ਤਾਂ ਇਮੀਡੀਏਟਲੀ ਉੱਥੋਂ ਆਪਣਾ ਬੈਠਣਾ ਸੌਣਾ ਬੰਦ ਕਰੋ ਐਂਡ ਸੀ the difference.